ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਨਵਾਂ ਸਾਲ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਇਆ ਹੋਊਗਾ। ਤੇ ਅੱਜ ਹੋ ਗਈ ਆ 2 ਜਨਵਰੀ 2024, ਦੂਜਾ ਦਿਨ ਆ ਨਵੇਂ ਸਾਲ ਦਾ। ਬਹੁਤ ਵਧੀਆ ਆ, ਬਹੁਤ ਹੀ ਵਧੀਆ। ਕੱਲ ਵੀ ਬਹੁਤ ਵਧੀਆ ਸੀਗਾ ਕੱਲ, ਬਟ ਮੇਰਾ ਨਾ ਉਹ ਹੋ ਗਿਆ ਬਲੌਗ ਜਿਹੜਾ ਬਸ ਕੰਟੀਨਿਊ ਜਿਹਾ ਨਹੀਂ ਕਰ ਹੋਇਆ, ਤੁਹਾਡੇ ਤੱਕ ਆ ਗਿਆ, ਤੁਸੀਂ ਦੇਖ ਵੀ ਲਿਆ ਹਨਾ। ਮੈਨੂੰ ਐ ਲੱਗਿਆ ਵੀ ਬਲੌਗ ਦੇ ਵਿੱਚ ਪਤਾ ਨਹੀਂ ਕਿਵੇਂ ਕਿਤੇ ਨਾ ਕਿਤੇ ਨਾ ਕਮੀ ਰਹਿ ਗਈ, ਕਿਉਂਕਿ ਬਸ ਫਿਰ ਜਿੰਨਾ ਕੁ ਬਣਿਆ ਮੈਂ ਉਨਾ ਕੁ ਤੁਹਾਡੇ ਨਾਲ ਸ਼ੇਅਰ ਕਰਤਾ। ਫਿਰ ਨਵਾਂ ਸਾਲ ਸੀਗਾ ਤੇ ਸਾਰੀ ਫੈਮਿਲੀ ਬੈਠੀ ਸੀ, ਵਧੀਆ ਬੈਠੇ ਸੀਗੇ, ਗੱਲਾਂ ਬਾਤਾਂ ਕਰਦੇ ਸੀ। ਬਸ ਫਿਰ ਕੈਮਰਾ ਨਹੀਂ ਔਨ ਨਹੀਂ ਹੋਇਆ ਹੈਗਾ ਹਨਾ। ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਜਦੋਂ ਆਪਾਂ ਗੱਲਾਂ ਦੇ ਵਿੱਚ ਮਸਤ ਹੋ ਜੰਨੇ ਆ, ਨਵਾਂ ਸਾਲ ਸੀਗਾ, ਨਵੀਆਂ ਗੱਲਾਂ ਸੀ ਹਨਾ, ਫਿਰ ਕਰੀ ਗਏ ਬੈਠੇ। ਤੇ ਚਲੋ ਜੀ, ਅੱਜ ਦਾ ਵਲੌਗ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ, ਦੇਖਦੇ ਹਾਂ ਦਿਨ ਦੇ ਵਿੱਚ ਕੀ ਕੀ ਕਰਦੇ ਹਾਂ, ਤੁਹਾਡੇ ਨਾਲ ਪੂਰਾ ਦਿਨ ਕਿੱਥੇ ਤੱਕ ਵਲੌਗ ਲੈ ਕੇ ਚੱਲਦੇ ਹਾਂ ਆਪਾਂ। ਠੀਕ ਆ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ। ਐਂਡ ਵੀਡੀਓ ਜਰਾ ਜੀ ਵੀ ਵਧੀਆ ਲੱਗੀ, ਥੋੜੀ ਜਿਹੀ ਵੀ ਵਧੀਆ ਲੱਗੀ, ਇੰਨੀ ਕੁ ਵੀ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਠੀਕ ਆ ਜੀ, ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਠੀਕ ਆ ਜੀ। ਹੋ ਖੜਾ ਦੀਦੀ ਮੇਰਾ ਵੱਡਾ ਬੇਟਾ, ਦੇਖ ਲਓ, ਉਹ ਖੜਾ, ਉਹ ਖੜਾ ਤਿਆਰ ਹੁੰਦਾ ਹੈ, ਉਹ ਖੜਾ, ਉਹ ਜਦੇ ਪਰੇ ਹੋ ਗਿਆ, ਨਾਲੇ ਇੰਨੀ ਦੂਰ ਖੜਾ ਸੀਗਾ। ਚਲੋ ਜੀ, ਚੱਲਦੇ ਆ ਕਿਚਨ ਦੇ ਵਿੱਚ। ਹੁਣ 10 ਵੱਜ ਗਏ ਨੇ, ਮੈਂ ਰੋਟੀ ਬਣਾਉਣੀ ਆ। ਤੇ ਹੁਣ ਤੱਕ ਤਾਂ ਅੱਜ ਜਿਹਾ ਨੇ ਛੁੱਟੀ ਕਰੀ ਆ ਨਾਲੇ ਸਕੂਲ ਤੋਂ। ਜਿਹਾ ਨੇ ਮੈਨੂੰ ਕਿਹਾ ਸੀ ਰਾਤ ਪੈਣ ਲੱਗੇ, ਕਹਿੰਦਾ ਮੰਮਾ ਮੇਰੀ ਇੱਕ ਛੁੱਟੀ ਕਰਾ ਦਿਓ। ਮੈਂ ਕਿਹਾ ਚੱਲ ਕਰ ਲਈ ਹਨਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਬਾਕੀ ਇਹਨੇ ਹੋਮਵਰਕ ਵਗੈਰਾ ਇਹਦਾ ਸਾਰਾ ਕਲੀਅਰ। ਤੇ ਠੰਡ ਬਹੁਤ ਜ਼ਿਆਦਾ ਆ, ਬਚ ਕੇ ਰਹੋ ਠੰਡ ਤੋਂ। ਚਲੋ ਜੀ, ਕਰੀਏ ਕੰਮ ਕਾਰ, ਮੈਂ ਰੋਟੀ ਬਣਾਉਣੀ ਆ ਤੇ ਕਿਚਨ ਦੇ ਵਿੱਚ ਥੋੜ੍ਹੇ ਜਿਹੇ ਭਾਂਡਿਆਂ ਦਾ ਖਲਾਰਾ ਜੇ ਉਹ ਚੱਕਦੀ ਹੈ। ਹੁਣ ਤੱਕ ਤਾਂ ਚਾਹ ਪੀ ਹੋਈ ਆ, ਚਾਹ ਪੀ ਲਈ ਹੋਊਗੀ 3 ਤੋਂ ਖਣੀ 4 ਵਾਰੀ। ਤੇ ਬਾਹਰ ਪਸ਼ੂਆਂ ਦਾ ਸਾਰਾ ਕੰਮ ਨਿਬੇੜਤਾ ਤੇ ਬਾਕੀ ਕੰਮ ਆਪਣਾ ਹਾਲੇ ਰਹਿੰਦਾ ਆ। ਪਹਿਲਾਂ ਇਹ ਦੱਸੋ, ਹੁਣ ਛੁੱਟੀ, ਇੱਕ ਛੁੱਟੀ ਕਰਕੇ ਫਿਰ ਕਿੰਨਾ ਕੁ ਵਧੀਆ ਲੱਗਦਾ?
ਵਧੀਆ।
ਜੇ ਹੁਣ ਸਰਕਾਰ ਛੁੱਟੀਆਂ ਵਧਾ ਦੂਗੀ ਫਿਰ ਵਧੀਆ ਲੱਗੂਗਾ? ਕਿੰਨਾ ਕੁ? ਇੱਧਰ ਮੂੰਹ ਕਰਕੇ ਦੱਸਦਾ, ਹੈਲੋ ਹੈ ਤਾਂ ਕਰਦੇ।
Hello, bye bye bye.
ਇਹਦੀ ਤਾਂ ਨਾਲੇ ਬਾਏ ਬਾਏ ਹੁੰਦੀ ਹੈ। ਤੇ ਕਿਚਨ ਦੇ ਵਿੱਚ ਮੈਂ ਤਾਂ ਇੱਕ ਵਾਰੀ ਹਲੋ ਚਾਹ ਪਾ ਕੇ ਵੀ ਰੱਖੀ ਆ ਹਾਲੇ, ਇਹ ਮੇਰੀ ਚਾਹ ਠੰਡੀ ਹੋ ਗਈ, ਹੁਣ ਮੈਨੂੰ ਗਰਮ ਕਰਕੇ ਪੀਣੀ ਪੈਣੀ ਆ। ਚਲੋ ਮੈਂ ਗਰਮ ਕਰਕੇ।
ਮੰਮੀ ਦਾ ਤਾਂ ਸਾਰੀ ਕੰਮ।
ਬਹੁਤ ਸਾਰਾ ਕੰਮ ਆ ਤੇ ਬਹੁਤ ਸਾਰੀਆਂ ਨਵੀਆਂ ਉਮੀਦਾਂ ਨੇ, ਵਾਹਿਗੁਰੂ ਆਪਣੀਆਂ ਪੂਰੀਆਂ ਕਰ ਦੇਵੇ। ਤੇ ਕੰਮ ਕਰਦੇ ਆ। ਆਟਾ ਮੇਰਾ ਗੁੰਨਿਆ ਪਿਆ ਕਿਉਂਕਿ ਇਹਨਾਂ ਨੇ ਰੋਟੀਆਂ ਖਾਣੀਆਂ, ਆਪਾਂ ਰੋਟੀਆਂ ਬਣਾ ਲਈਏ ਪਹਿਲਾਂ, ਤਵਾ ਤੁਵਾ ਧੋ ਲਈਏ।
ਦਾਲ ਹੈਗੀ ਆ ਮੋਟਾ।
ਦਾਲ ਮੋਠਾਂ ਦੀ ਹੈਗੀ ਆ, ਅੱਜ ਬਣਾਵਾਂਗੇ, ਮਟਰ ਕੱਢੇ ਪਏ ਆ। ਰੱਬ ਸੁੱਖ ਰੱਖੇ, ਟਾਈਮ ਨਾਲ ਸਾਰਾ ਕੰਮ ਕਰ ਲਈਏ।
ਮਟਰ
ਕੱਪੜੇ ਵੀ ਨੇ ਅੱਜ ਧੋਣ ਨੂੰ ਬਹੁਤ ਜ਼ਿਆਦੇ।
ਮਟਰ ਨਾ ਪਾਇਓ।
ਕਿਉਂ ਮਟਰ ਕਾਹਤੇ ਨਾ ਬਣਾਵਾਂ? ਇੱਕ ਕਹਿੰਦਾ ਮੋਠ ਨਾ ਬਣਾਇਓ, ਇੱਕ ਕਹਿੰਦਾ ਮਟਰ ਨਾ ਬਣਾਇਓ।
ਮੇਰੇ ਕੋਲ ਸਾਗ ਵੀ ਪਿਆ ਹਾਲੇ, ਸਾਗ ਤੜਕ ਲਾਂਗੇ ਅੱਜ, ਮੇਰੀ ਕਸਮ।
ਨਹੀਂ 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 ਨਹੀਂ।
ਨਹੀਂ, ਫਰਿੱਜ 'ਚ ਬਹੁਤ ਸੋਹਣਾ ਪਿਆ, ਸ਼ਾਮ ਨੂੰ ਸਾਗ ਤੜਕ ਲਾਂਗੇ। ਹੁਣ ਮੋਠਾਂ ਦੀ ਦਾਲ ਖਾ ਲਓ।
ਹਾਂ, ਵਧੀਆ।
ਬੰਦ ਕਰ ਪਹਿਲਾਂ। ਭਜਾਉਣ ਦਾ ਤਰੀਕਾ ਇਹੀ ਆ ਵੀ ਜੇ ਆਪਾਂ ਵੀਡੀਓ ਔਨ ਕਰ ਲਓ। ਇੱਧਰ ਵੀਡੀਓ ਨਹੀਂ ਵਧੀਆ ਹੋਣੀ। ਬੋਲੋ ਡੈਡੀ, ਹੈਲੋ, ਹਾਈ।
ਲੈ ਰੋਟੀਆਂ ਦੇ ਦੋ।
ਡੈਡ ਹੋ ਡੈਡੀ ਕਾਫੀ ਪੀ ਰਹੇ ਨੇ, ਮੁੱਛਾਂ ਨੂੰ ਲੱਗ ਗਈ।
ਅੱਜ ਪਲੇਟ ਨਹੀਂ ਹੈਗੀ, ਆਟੇ ਦੇ ਪੇੜੇ ਰੱਖ ਕੇ ਪਲੇਟ ਰੱਖਣੀ ਸੀ।
ਡੈਡੀ ਕਾਫੀ ਪੀ ਰਹੇ ਨੇ। ਹੋਰ ਸੁਣਾਓ ਡੈਡੀ, ਕੀ ਹਾਲ ਚਾਲ ਆ? ਕਹਿ ਦੋ ਇਹਨਾਂ ਨੂੰ ਕਿ ਵੀਡੀਓ ਸ਼ੇਅਰ ਕਰ ਦਿਓ,
ਬਹੁਤ ਵਧੀਆ, ਬਹੁਤ ਵਧੀਆ। ਵੀਡੀਓ ਸ਼ੇਅਰ ਕਰ ਦਿਓ।
ਵੀਡੀਓ ਸ਼ੇਅਰ ਕਰ ਦਿਓ।
ਕੀ ਆ?
ਅਬੇ ਤੂੰ ਆਪ ਆਇਆ, ਅਸੀਂ ਤਾਂ ਨਹੀਂ ਆਏ। ਅਸੀਂ ਹੈ ਰੋਟੀ ਖਾ ਲੈਣੀ ਆ ਬਥੇਰੀ ਹੈ।
ਰੋਟੀ
ਹਾਂ,
ਮੈਂ ਪਕਾ ਕੇ, ਮੈਂ ਘੰਟਾ ਹੋ ਗਿਆ ਦਾਲ ਦੂਲ ਦੁਬਾਰਾ ਗਰਮ ਕਰੀ ਆ।
ਜਾਣਾ ਜਾਣਾ। ਓਏ
ਲਓ ਜੀ, ਅਸੀਂ ਬੈਠੇ ਆ ਪੂਰੀ ਫੈਮਿਲੀ ਰਜਾਈਆਂ ਦੇ ਵਿੱਚ। ਇੱਧਰ ਜੁਝਾਰ ਸਿੰਘ ਤੇ ਜੁਝਾਰ ਦਾ ਡੈਡੀ, ਇੱਧਰ ਮੈਂ ਤੇ ਮੇਰਾ ਪੁੱਤ।
ਕਿੰਨੀਆਂ ਛੁੱਟੀਆਂ ਮਿਲ ਗਈਆਂ?
ਇਹ ਤਾਂ ਕਰਨੀ ਦਾ।
ਕੌਣ ਕੌਣ ਨਹੀਂ ਮੰਨਦਾ? ਚੱਲ ਆਪਾਂ ਚੱਲਦੇ ਦੋਵੇਂ ਜਾਣੇ ਹੈ, ਮੈਨੂੰ ਲੈ ਚੱਲ। ਚੱਲਾਂ, ਚੱਲ ਚੱਲੀ।
ਉਧਰ ਮੈਂ ਤੇ ਜੋ ਡਰਾਈਵਰ ਚਾਹੀਦਾ ਕੋਈ ਨਾਲ ਡਰਾਈਵਰ।
ਕਿਉਂ? ਅੱਛਾ, ਆਲੇ ਗਬਲੇ ਕਮਰੇ 'ਚ ਪਈ ਆ। ਹੈਲੋ, ਹਾਂਜੀ, ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਇੱਕ ਵਾਰੀ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਠੰਡ ਬਹੁਤ ਜ਼ਿਆਦਾ ਆ ਤੇ ਮੈਂ ਹੁਣੇ ਹੁਣੇ ਰੋਟੀ ਖਾਧੀ ਆ ਤੇ ਰੋਟੀ ਅੱਜ 12 ਵੱਜ ਗਏ ਰੋਟੀ ਖਾਣ ਨੂੰ, ਸਵੇਰ ਦੀ ਰੋਟੀ 12 ਵੱਜ ਗਏ ਤੇ ਸ਼ਕਲ ਸ਼ੁਕਲ ਹਾਲੇ ਆਪਾਂ ਬਣਾਈ ਨਹੀਂ। ਤੇ ਤੁਹਾਡੇ ਲਈ ਹੈਗਾ ਇੱਕ ਬਹੁਤ ਹੀ ਵੱਡਾ ਸਰਪ੍ਰਾਈਜ਼। ਯਾਰ ਪੱਗ ਥੱਲੇ ਨਾ ਲਾਈ ਜਾ। ਤੇ ਸਰਪ੍ਰਾਈਜ਼ ਹੀ ਹੁੰਦਾ ਯਾਰ, ਸਰਪ੍ਰਾਈਜ਼ ਹੀ ਹੁੰਦਾ,
ਥੱਲੇ ਆਪ
ਹਾਂ,
ਸਰਪ੍ਰਾਈਜ਼ ਆ ਤੁਹਾਡੇ ਲਈ ਬਹੁਤ ਵੱਡਾ।
ਖੜ ਜਾ, ਮੈਂ ਕੰਮ ਕਰਨਾ।
ਅੱਛਾ,
ਤੇ ਅਸੀਂ ਉਧਰ ਥੋੜੇ ਜਿਹੇ ਬਿਜੀ ਸੀਗੇ। ਨੈਕਸਟ ਵਲੌਗ ਤੁਹਾਨੂੰ ਤੁਹਾਡਾ ਸਰਪ੍ਰਾਈਜ਼ ਹੀ ਮਿਲੂਗਾ ਤੁਹਾਡੇ ਲਈ, ਸਾਡੇ ਲਈ ਵੀ ਪਹਿਲਾਂ ਕੀ ਹੁੰਦਾ
ਸ਼ਾਬਾਸ਼।
ਸਰ
ਇੱਕ ਤਾਂ ਸਾਡੀ ਮੰਮੀ ਹੋ ਗਈ ਲੱਸੀ ਬੋਲਦੀ ਹੁੰਦੀ।
ਸਰਪ੍ਰਾਈਜ਼ ਹੀ। ਉਹ ਇੰਗਲਿਸ਼ ਭਾਈ ਠੰਡ ਲੱਗਦੀ ਆ, ਬੋਲਿਆ ਨਹੀਂ ਜਾਂਦਾ ਇੰਗਲਿਸ਼ ਜਾਂ ਪੰਜਾਬੀ। ਉਹ ਪੰਜਾਬੀ ਚ ਉਹਨੂੰ ਆਪਾਂ ਕੀ ਕਹਾਂਗੇ?
ਅੱਗੇ ਕੀ ਕਹਿੰਦੇ ਸੀਗਾ?
ਨਵੀਂ ਚੀਜ਼, ਨਿਊ ਚੀਜ਼,
ਹਾਂ, ਆਪਣੇ ਘਰੇ ਇੱਕ ਚੀਜ਼ ਆਈ ਆ,
ਨਿਊ।
ਉਹਦੀ ਬਹੁਤ ਪੱਟੀ।
ਆਪਾਂ ਇਹ ਕਹਿ ਦਿੰਦੇ ਹਾਂ ਵੀ ਸਾਡੇ ਲਈ ਵੀ ਪਹਿਲਾਂ ਉਹ ਸਰਪ੍ਰਾਈਜ਼ ਸੀਗਾ ਤੇ ਹੁਣ ਤੁਹਾਡੇ ਲਈ ਵੀ ਸਰਪ੍ਰਾਈਜ਼। ਉਹ ਮੇਰ ਨਿਊ ਚੀਜ਼ ਆ ਜੇ, ਹਾਂ ਵੀ ਨਿਊ ਚੀਜ਼ ਆ ਜਿਹੜੀ ਉਹ ਤੁਹਾਡੇ ਲਈ ਹਨਾ, ਸਾਡੇ ਲਈ ਵੀ ਸੀਗੀ, ਉਹ ਤੁਹਾਡੇ ਲਈ ਹੁਣ ਹੈਗੀ ਆ ਹਾਲੇ।
ਨਹੀਂ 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 ਸੀ, ਮੈਂ ਨਹੀਂ ਨਹੀਂ ਸੀ।
ਤੇ ਉਹ ਨੈਕਸਟ ਬਲੌਗ 'ਚ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਆਪਾਂ ਕੀ ਲਿਆਂਦਾ ਆ। ਤੇ ਮੈਨੂੰ ਲੱਗੀ ਜਾਂਦੀ ਆ ਠੰਡ, ਮੈਂ ਠੰਡਾ ਪਾਣੀ ਪੀ ਲਿਆ।
ਪੱਕ ਬੰਨ ਦੀ।
ਖੜ ਜੋ, ਪੱਗ ਵੀ ਬੰਨ੍ਹਦੀ ਆ। ਤੇ ਯਾਰ ਅੱਜ ਵੀ ਘਰੇ ਹੀ ਆ, 3 ਤਰੀਕ ਆ ਅੱਜ। ਤੇ ਕੱਲ ਆਪਣਾ ਬਲੌਗ ਜਿਹੜਾ ਨਹੀਂ ਸੀ ਕੰਟੀਨਿਊ ਕਰ ਪਾਏ ਫਿਰ ਹਨਾ, ਵੀ ਬਿਜ਼ੀ ਹੋ ਗਏ ਸੀਗੇ, ਵੀ ਆਪਾਂ ਕੁਛ ਲੈ ਕੇ ਆਉਣਾ ਸੀਗਾ, ਵੀ ਉਹਦੇ ਕਰਕੇ ਆਪਾਂ ਬਿਜ਼ੀ ਹੋ ਗਏ। ਤੇ ਫਿਰ ਬਲੌਗ ਹੀ ਨਹੀਂ ਬਣਿਆ ਹੈਗਾ। ਬਸ ਸਮਝ ਲਓ ਵੀ ਹਨਾ ਸਾਰਾ ਦਿਮਾਗ, ਸਾਰਾ ਫੋਕਸ ਉੱਧਰ ਹੀ ਹੋ ਗਿਆ ਆਪਣਾ ਹਨਾ।
ਤੇਲ ਬੰਦ ਕਰਕੇ ਜੀ।
ਤੇ ਹਾਂ, ਫਿਰ ਉਹ ਟੈਨਸ਼ਨ, ਹੱਦੋਂ ਵੱਧ ਟੈਨਸ਼ਨ ਹੋ ਗਈ।
ਤੇਲ ਬੱਤੀ।
ਇਹ ਘਰੋਂ ਚਲੇ ਗਏ ਜਦੋਂ ਇਹ ਘਰੋਂ ਚਲੇ ਗਏ, ਅੱਧੇ ਕੁ ਘੰਟੇ ਬਾਅਦ ਇਹਨਾਂ ਦਾ ਫੋਨ ਆਇਆ ਤੇ ਕਹਿੰਦੇ ਵੀ ਅਸੀਂ ਹਨਾ, ਜਾਣੀ ਕਿ ਲੁਧਿਆਣਾ ਪਾਰ ਕਰ ਗਏ ਸੀ, ਖਨੀ ਲੁਧਿਆਣੇ 'ਚ ਵੜ ਗਏ ਸੀਗੇ।
ਹਾਂ, ਲੁਧਿਆਣੇ ਚ
ਹਾਂ, ਕਹਿੰਦੇ ਵੀ ਅਸੀਂ ਇੱਥੇ ਪਹੁੰਚ ਗਏ ਹਾਂ ਤੇ ਬਟ ਸਾਨੂੰ ਨਾ ਡੀਜ਼ਲ ਨਹੀਂ ਮਿਲਦਾ ਪਿਆ ਕਿਸੇ ਵੀ ਪੈਟਰੋਲ ਪੰਪ 'ਤੇ, ਨਾ ਪੈਟਰੋਲ ਮਿਲਦਾ ਨਾ ਡੀਜ਼ਲ ਮਿਲਦਾ, ਵੀ ਤੇਲਬੰਦੀ ਹੋ ਗਈ, ਤੇਲਬੰਦੀ ਹੋ ਗਈ ਸੀਗੀ।
ਲੁਧਿਆਣਾ ਤੋਂ ਟੱਪ ਗਏ ਸੀ। ਪੈਟਰੋਲ ਤਾਂ ਸਾਈਡ ਰੱਖ ਦੇ।
ਹਾਏ ਰੱਬਾ, ਮੈਨੂੰ ਪਤਾ ਵੀ ਉਹ ਸਮਾਂ ਮੈਂ ਕਿਵੇਂ ਕੱਟਿਆ, ਮੈਨੂੰ ਇੰਨੀ ਟੈਨਸ਼ਨ ਹੋਈ। ਸਾਡੇ ਵਾਲੀ ਗੱਡੀ ਪੈਟਰੋਲ ਆ, ਪੈਟਰੋਲ ਕਰਕੇ ਇਹਨੂੰ ਘਰੇ ਖੜਾ ਕੇ ਕਹਿੰਦੇ ਇਹ ਨਹੀਂ ਲੈ ਕੇ ਜਾਣੀ, ਡੀਜ਼ਲ ਲੈ ਕੇ ਜਾਣੀ ਆ, ਤੇ ਡੈਡੀ ਵਾਲੀ ਗੱਡੀ ਲੈ ਗਏ। ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਹੋਈ ਬਹੁਤ ਜ਼ਿਆਦਾ।
ਉਹਦੀ ਸੀ ਟੀਚਰ, ਉੱਤੋਂ ਡੀਜੇ ਬੰਦ ਹੋ ਗਈ।
ਮੈਂ ਕਿਹਾ ਵੀ ਹਨਾ ਵੀ ਇੱਦੋਂ ਤਾਂ ਆਹੀ ਲੈ ਜਾਂਦੇ, ਮਹਿੰਗਾ ਸਸਤਾ ਕੀ ਸੀਗਾ ਹਨਾ, ਵਾਧੂ ਐਵੇਂ ਕੀ ਐਵੇਂ ਵੱਧ ਤੋਂ ਵੱਧ ਜੇ 2000 2000 ਦਾ ਹੀ ਫਰਕ ਪੈ ਜਾਂਦਾ, ਵੀ ਤੁਸੀਂ ਆਹੀ ਲੈ ਜਾਂਦੇ ਹਨਾ, ਕੁਛ ਨਹੀਂ ਸੀ ਹੁੰਦਾ। ਵੀ ਇੰਨੀ ਜ਼ਿਆਦਾ ਟੈਨਸ਼ਨ, ਇੰਨੀ ਜ਼ਿਆਦਾ ਟੈਨਸ਼ਨ ਹੋ ਗਈ ਵੀ ਮਤਲਬ ਮੇਰਾ ਪੂਰਾ ਦਿਨ ਟੈਨਸ਼ਨ 'ਚ ਹੀ ਲੰਘਿਆ ਹਨਾ।
ਮੈਨੂੰ ਪਤਾ।
ਹਾਂ ਵੀ ਜੁਝਾਰ ਤੇ ਮੈਂ ਤੇ ਜੁਝਾਰ ਦੋਨੋਂ ਘਰੇ ਸੀਗੇ, ਵੀ ਅਸੀਂ ਇਹਨੂੰ ਕਿਹਾ ਵਾਹਿਗੁਰੂ ਵਾਹਿਗੁਰੂ ਕਰ, ਵਾਹਿਗੁਰੂ ਵਾਹਿਗੁਰੂ ਕਰ ਵੀ ਹਨਾ।
ਅਸੀਂ ਕਿਉਂ ਦਿੱਤਾ ਇਕੱਲੇ? ਤੂੰ ਹੀ ਇਕੱਲੇ ਸੀ।
ਤੇ ਬਹੁਤ ਜ਼ਿਆਦਾ ਟੈਨਸ਼ਨ 'ਚ ਪੂਰਾ ਦਿਨ ਲੰਘਿਆ। ਤੇ ਫਿਰ ਜਦੋਂ ਸ਼ਾਮ ਨੂੰ ਚਲੋ ਹਨਾ ਆ ਗਏ ਇਹ ਘਰੇ, ਸਾਰਾ ਕੁਝ ਠੀਕ ਸੀਗਾ, ਨੋਰਮਲ ਵਧੀਆ ਹੋ ਗਿਆ ਸਾਰਾ ਕੁਝ, ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ। ਤੇ ਆਹੀ ਤੁਹਾਨੂੰ ਦੱਸਣਾ ਸੀਗਾ ਵੀ ਅਸੀਂ ਬਹੁਤ ਵਧੀਆ ਠੀਕ ਠਾਕ ਆ। ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ, ਉਹ ਤੁਹਾਡੇ ਨਾਲ ਜਲਦੀ ਸ਼ੇਅਰ ਕਰਦੇ ਆ। ਠੀਕ ਆ ਜੀ, ਜਲਦੀ ਮਿਲਦੇ ਆ ਤੁਹਾਨੂੰ। ਤੁਸੀਂ ਉਡੀਕਦੇ ਹੋਣੇ ਆ ਰਾਤ ਜਿਹੜਾ ਵਲੌਗ ਨਹੀਂ ਆਇਆ ਹੈਗਾ, ਬਸ ਆਹੀ ਕਾਰਨ ਸੀਗਾ। ਮੈਂ ਕਿਹਾ ਵੀ ਹੁਣ ਤੁਹਾਨੂੰ ਦੱਸ ਦੇਵਾਂ, ਵਲੌਗ ਜਿਹੜਾ ਕੰਟੀਨਿਊ ਨਹੀਂ ਸੀ ਹੋ ਪਾਇਆ। ਤੇ ਹੁਣ ਮੇਰੇ ਕੋਲ ਵਲੌਗ ਬਣੇ ਪਏ ਆ, ਮੈਂ ਉਹਨਾਂ ਨੂੰ ਦੇਖਦੀ ਆ ਵੀ ਕਿਸ ਹਿਸਾਬ 'ਚ ਲਿਆਉਂਦੀ ਆ ਵੀ ਹਨਾ, ਵੀ ਜਦੋਂ ਟਾਈਮ ਲੱਗਿਆ ਉਦੋਂ ਵੀਡੀਓ ਬਣਾ ਲਈ। ਤੇ ਫਿਰ ਆਪਾਂ ਐਡੀਟਿੰਗ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੇ ਵੀ ਆਪਾਂ ਕੀ ਲਿਆਂਦਾ, ਜਲਦੀ ਤੁਹਾਨੂੰ ਦੱਸਦੇ ਆ। ਠੀਕ ਆ ਜੀ, ਅੱਧਿਆਂ ਨੂੰ ਤਾਂ ਪਤਾ ਲੱਗ ਗਿਆ ਹੋਣਾ, ਤੇ ਕਿਹਨੂੰ ਕਿਹਨੂੰ ਪਤਾ ਲੱਗ ਗਿਆ ਉਹ ਕਮੈਂਟਸ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ। ਸ਼ਕਲ ਸ਼ੁਕਲ ਬਣਾ ਕੇ ਮਿਲਦੇ ਆ ਹੁਣ ਤੁਹਾਨੂੰ। ਹੁਣ ਤਾਂ ਕੱਲ੍ਹ ਦੀ ਸ਼ਕਲ ਬਣਾਈ ਹੋਈ ਨਹੀਂ ਹਾਲੇ, ਇੱਕ ਠੰਡ 'ਚ ਸ਼ਕਲ ਵੀ ਕੀ ਬਣਦੀ ਆ। ਚਲੋ ਠੀਕ ਹੈ ਜੀ, ਬਾਏ ਬਾਏ।